ਸਤਿ ਸ਼੍ਰੀ ਅਕਾਲ, I am back. ਮੈਂ ਕਿਹਾ ਸੀ ਨਾ ਮੈਂ ਲੈ ਕੇ ਆਉਂਗੀ ਰਾਇਤੇ, ਤੇ ਮੈਂ ਘੀਏ ਤੇ ਚੁਕੰਦਰ ਦੇ ਰਾਇਤੇ ਲੈ ਆਈ ਹਾਂ। ਇਹ ਘੀਆ ਹੈ, ਮੈਂ ਇਹਨੂੰ ਚੰਗੀ ਤਰੀਕੇ ਨਾਲ ਵਾਸ਼ ਕਰ ਦਿੱਤਾ। ਮੈਂ ਹਾਫ ਘੀਆ ਯੂਜ਼ ਕਰਾਂਗੀ ਤੇ ਹਾਫ ਅਸੀਂ ਚਨੇ ਦੀ ਦਾਲ ਤੇ ਘੀਆ ਬਣਾਵਾਂਗੇ। ਇਹਨੂੰ ਪਹਿਲੇ ਮੈਂ ਪੀਲ ਕਰਕੇ ਵਿਖਾ ਰਹੀ ਹਾਂ ਤੇ ਫਿਰ ਗ੍ਰੇਟ ਕਰਾਂਗੀ। ਤੇ ਮੈਂ ਇਹਨੂੰ ਕੱਦੂਕਸ ਕਰਨ ਦੇ ਬਾਅਦ, ਕਈ ਲੋਕੀ ਪੈਨ ਵਿੱਚ ਪਾ ਕੇ ਉਹਨੂੰ ਫਿਰ ਬੋਇਲ ਕਰਦੇ ਨੇ, ਤੇ ਮੈਂ ਇਹਨੂੰ ਸਿਰਫ ਅੰਡਰ ਵਨ ਵਿਸਲ ਦੇ ਕੇ ਬੰਦ ਕਰ ਦਿਆਂਗੀ ਤੇ ਫਟਾਫਟ ਹੋ ਜਾਂਦਾ। ਇਸ ਕਰਕੇ ਹੀ ਮੈਂ ਉਬਾਲਣ ਵਾਸਤੇ ਛੋਟੇ ਛੋਟੇ ਕੁੱਕਰ ਰੱਖੇ ਹੋਏ ਨੇ। ਕਦੀ ਕਦੀ ਛੇਤੀ ਛੇਤੀ ਘੀਏ ਚੁਕੰਦਰ ਉਬਾਲਣੇ ਹੁੰਦੇ ਨੇ ਤੇ ਛੋਟੇ ਕੁੱਕਰ ਬਹੁਤ ਕੰਮ ਆਉਂਦੇ ਨੇ। ਇਹ ਮੈਂ ਗ੍ਰੇਟ ਕਰਕੇ ਵਿਖਾ ਰਹੀ ਹਾਂ। ਇਹ ਵੱਡੀ ਸਾਈਡ ਤੋਂ ਗ੍ਰੇਟ ਕਰਾਂਗੀ। ਹੁਣ ਇਹ ਕੱਦੂਕਸ ਹੋ ਗਿਆ ਤੇ ਇਹ ਛੋਟੇ ਛੋਟੇ ਪੀਸਿਸ ਕਈ ਵਾਰ ਗ੍ਰੇਟ ਨਹੀਂ ਹੋ ਪਾਉਂਦੇ ਨੇ, ਤੇ ਇਹਨੂੰ ਮੈਂ ਥੋੜਾ ਬਰੀਕ ਬਰੀਕ ਕੱਟ ਕੇ ਪਾ ਦਿਆਂਗੀ। ਇਹ ਰਹਿ ਹੀ ਜਾਂਦੇ ਨੇ ਥੋੜੇ ਬਹੁਤ ਨਾ, ਤੇ ਜਦੋਂ ਅਸੀਂ ਬੋਇਲ ਕਰਾਂਗੇ ਤੇ ਇਹ ਸਾਰੇ ਮਿਕਸ ਹੋ ਹੀ ਜਾਣਗੇ। ਹੁਣ ਇਸ ਛੋਟੇ ਕੁੱਕਰ ਵਿੱਚ ਮੈਂ ਥੋੜਾ ਜਿਹਾ ਪਾਣੀ ਪਾ ਕੇ, ਬਹੁਤ ਥੋੜਾ ਜਿਹਾ ਪਾਣੀ ਪਾ ਕੇ, ਕਿਉਂਕਿ ਘੀਏ ਦਾ ਪਾਣੀ ਜ਼ਿਆਦਾ ਪਾ ਕੇ ਫਿਰ ਉਹਨੂੰ ਪਾਣੀ ਕੱਢ ਕੇ ਉਹਦੇ ਨਿਊਟ੍ਰੀਸ਼ਨ ਜਿਹੜੇ ਨੇ ਖਤਮ ਹੋ ਜਾਂਦੇ ਨੇ। ਇਹ ਮੈਂ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਅੰਡਰ ਵਨ ਵਿਸਲ ਦੇ ਕੇ ਇਹਨੂੰ ਬੋਇਲ ਕਰ ਲਾਂਗੀ ਤੇ ਫਿਰ ਅਸੀਂ ਚਕੁੰਦਰ ਛਿੱਲ ਕੇ ਇਹਨੂੰ ਵੀ ਬੋਇਲ ਕਰਾਂਗੇ। ਇਹ ਛੋਟੇ ਛੋਟੇ ਚਕੁੰਦਰ ਜਦੋਂ ਵੀ ਮਿਲਣ, ਤੁਸੀਂ ਲੈ ਕੇ ਰੱਖ ਲਓ ਜ਼ਿਆਦਾ ਕੁਆਂਟੀਟੀ ਵਿੱਚ। ਇਹਨੂੰ ਛਿੱਲ ਕੇ ਬੋਇਲ ਕਰਕੇ ਫ੍ਰਿਜ ਵਿੱਚ ਰੱਖ ਲਓ। They are very rich in iron. Skin ਵਾਸਤੇ ਬੜੇ ਚੰਗੇ ਨੇ, ਸਕਿਨ ਬੜੀ ਚਾਰਮਿੰਗ ਹੋ ਜਾਂਦੀ ਹੈ ਚਕੁੰਦਰ ਖਾਣ ਨਾਲ ਤੇ ਫੇਸ ਵਿੱਚ ਨੂਰ ਆ ਜਾਂਦਾ ਹੈ। ਤੇ we should add in our diet ਚੁਕੰਦਰ, ਘੀਏ। ਘੀਆ ਪੇਟ ਵਾਸਤੇ ਬੜਾ ਠੰਡਾ ਹੈ। ਥੋੜਾ ਜਿਹਾ ਪਾਣੀ ਪਾ ਕੇ, ਅਗਰ ਥੋੜਾ ਜਿਹਾ ਘੀਏ ਵਿੱਚ ਪਾਣੀ ਰਹਿ ਵੀ ਜਾਏ ਬੋਇਲ ਹੋਣ ਦੇ ਬਾਅਦ, ਤੇ ਉਹਦੇ ਵਿੱਚ ਅਸੀਂ ਉਹਨੂੰ ਯੂਜ਼ ਵੀ ਕਰ ਸਕਦੇ ਹਾਂ, because that's full of vitamin A, very helpful in digestion and everything. ਇਹਨੂੰ ਇੱਕ ਸੀਟੀ ਆਂਦੇ ਹੀ ਅਸੀਂ ਬੰਦ ਕਰ ਦਿਆਂਗੇ। ਤਾਂ ਤੱਕ ਮੈਂ ਚੁਕੰਦਰ ਛਿੱਲਦੀ ਪਈ। ਇਹਨੂੰ ਛਿੱਲ ਕੇ ਮੈਂ ਚੰਗੀ ਤਰੀਕੇ ਨਾਲ ਵਾਸ਼ ਕਰ ਲਿੱਤੇ ਸੀ। ਛੋਟੇ ਛੋਟੇ ਚੁਕੰਦਰ ਜਿਹੜੇ ਹੁੰਦੇ ਨੇ ਨਾ, ਉਹਨੂੰ ਪ੍ਰੋਸੈਸ ਕਰਕੇ, ਪ੍ਰੋਸੈਸ ਮਤਲਬ ਹੁੰਦਾ ਉਹਨੂੰ ਬੋਇਲ ਕਰਕੇ ਅਸੀਂ ਫ੍ਰਿਜ ਵਿੱਚ ਜਾਂ ਆਪਣੇ ਜ਼ਿਪ ਲੌਕ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਕਿਉਂਕਿ ਜਦੋਂ ਸਾਨੂੰ ਚੁਕੰਦਰ ਖਾਣ ਦਾ ਮਨ ਕਰੇ, ਸੈਲਡ ਵਿੱਚ ਵੀ ਕੱਚਾ ਚੁਕੰਦਰ ਜਿਹੜਾ ਹੁੰਦਾ ਹੈ, ਡਾਈਜੈਸ਼ਨ ਵਿੱਚ ਵੱਡੇ ਬੰਦਿਆਂ ਨੂੰ, ਬੱਚਿਆਂ ਨੂੰ ਥੋੜਾ ਜਿਹਾ ਟਫ ਹੁੰਦਾ ਹੈ। ਉਸ ਤਰ੍ਹਾਂ ਤੇ ਰਾਅ ਵੈਜੀਟੇਬਲਸ ਖਾਣੀਆਂ ਚਾਹੀਦੀਆਂ ਨੇ, ਲੇਕਿਨ ਚੁਕੰਦਰ is very hard to digest.
ਤੇ ਸਾਨੂੰ ਕਈ ਵਾਰ ਗੈਸ ਵੀ ਕਰ ਦਿੰਦਾ ਹੈ ਤੇ ਪੇਟ ਵਿੱਚ ਕਈਆਂ ਨੂੰ ਸਟਮਕ ਦਰਦ ਵੀ ਸ਼ੁਰੂ ਹੋ ਜਾਂਦੀ ਹੈ ਪੇਟ ਵਿੱਚ। ਇਹਨੂੰ ਅਗਰ ਇੱਕ ਸੀਟੀ ਦੇ ਕੇ ਅਸੀਂ ਫਰਿੱਜ ਵਿੱਚ ਰੱਖ ਲਾਂਗੇ ਤੇ ਸਾਡੇ ਰਾਇਤੇ ਤੇ ਸੈਲਡਸ ਵਿੱਚ ਫਟਾਫਟ ਪੈ ਜਾਂਦਾ ਹੈ। It is good to keep them boiled. Only one whistle. I will show you that also. ਹੁਣ ਅਸੀਂ ਜਿਵੇਂ ਜਿਵੇਂ ਘੀਆ ਸਾਡਾ ਤਿਆਰ ਹੋਏਗਾ ਤੇ ਮੈਂ ਤੁਹਾਨੂੰ ਰਾਇਤਾ ਪਾ ਕੇ ਵਿਖਾਵਾਂਗੀ। ਇਹ ਵੇਖੋ, ਕਿੰਨਾ ਸੋਹਣਾ ਲਾਲ ਰੰਗ ਆਇਆ। ਇਹ ਹੱਥ ਵਿੱਚ ਆ ਗਿਆ ਤੇ ਅਸੀਂ ਜਦੋਂ ਖਾਵਾਂਗੇ ਤੇ ਕਿੰਨਾ ਸੋਹਣਾ ਫੇਸ ਵਿੱਚ ਸਾਡੇ ਨਿਖਾਰ ਆਏਗਾ। ਤੇ ਡਾਈਟ ਵਿੱਚ ਸਾਨੂੰ ਇੰਟਰੋਡਿਊਸ ਕਰਨਾ ਚਾਹੀਦਾ। ਹੁਣ ਇਹ ਇੱਕ ਸੀਟੀ ਆਂਦੇ ਅਸੀਂ ਬੰਦ ਕਰ ਦਿਆਂਗੇ। ਹੁਣ ਅਸੀਂ ਸਟੀਮ ਨਿਕਲ ਜਾਏਗੀ। ਇਹ ਬਹੁਤ ਚੰਗੀ ਤਰੀਕੇ ਨਾਲ ਗਲ ਗਿਆ। ਹੁਣ ਅਸੀਂ ਇਹਨੂੰ ਠੰਡਾ ਕਰਾਂਗੇ। ਅਗਰ ਜ਼ਿਆਦਾ ਜਲਦੀ ਹੈ ਤੇ ਥੋੜਾ, ਇਹ ਵੇਖੋ, ਗਲ ਗਿਆ, ਗਲ ਗਿਆ, ਸੌਫਟ ਹੋ ਗਿਆ। ਹੁਣ ਅਸੀਂ ਇਹਨੂੰ ਠੰਡਾ ਕਰਦੇ ਹਾਂ ਤੇ ਇਹਦਾ ਪਾਣੀ ਸਕਵੀਜ਼ ਆਊਟ ਕਰ ਲਾਂਗੇ। ਹੁਣ ਮੈਂ ਇਹ ਬਰਫ਼ ਵਾਲੇ ਪਾਣੀ ਵਿੱਚ ਪਾਵਾਂਗੀ ਥੋੜਾ ਜਿਹਾ, ਇਸ ਕਰਕੇ ਕਿਉਂਕਿ ਇਹ ਜਿਹੜੀ ਗ੍ਰੀਨ ਹੈ ਨਾ ਸਾਡੀ, ਬੜੀ ਫਰੈਸ਼ ਸੀ ਘੀਆ, ਤੇ ਉਹ ਹਮੇਸ਼ਾ ਗ੍ਰੀਨ ਗ੍ਰੀਨ ਰਹੇਗਾ, ਉਹਦਾ ਰੰਗ ਜਿਹੜਾ ਭੂਸਲਾ ਨਹੀਂ ਪਏਗਾ। ਇਸ ਕਰਕੇ ਥੋੜੇ ਜਿਹੇ ਠੰਡੇ ਪਾਣੀ ਵਿੱਚ ਪਾ ਦਿਓ ਤੇ ਸਬਜ਼ੀਆਂ ਦਾ ਜਿਹੜਾ ਪਾਲਕ, ਕਦੀ ਪਾਲਕ ਬੋਇਲ ਕਰਨੀ ਹੋ, ਕਦੀ ਘੀਆ ਬੋਇਲ ਕਰਨਾ ਹੋ, ਕਦੀ ਧਨੀਆ ਤੇ ਪੁਦੀਨੇ ਦੀ ਚਟਨੀ ਬਣਾਓ, ਉਹਦੇ ਵਿੱਚ ਅਗਰ ਤੁਸੀਂ ਬਰਫ਼ ਵਾਲੇ ਪਾਣੀ ਪਾ ਦਿਓਗੇ ਨਾ ਤੇ ਉਹਦੇ ਵਿੱਚ ਉਹਦਾ ਕਲਰ ਜਿਹੜਾ ਰਿਟੇਨ ਰਹੇਗਾ। ਹੁਣ ਐਵੇਂ ਜਿਵੇਂ ਠੰਡਾ ਹੋਏਗਾ, ਮੈਂ ਰਾਇਤਾ ਪਾ ਕੇ ਵਿਖਾਵਾਂਗੀ। ਤਾਂ ਤੱਕ ਅਸੀਂ ਜਿਹੜਾ ਚਕੁੰਦਰ ਦਾ ਰਾਇਤਾ ਪਾਣਾ, ਕਿਉਂਕਿ ਮੈਂ ਦੋ ਰਾਇਤੇ ਪਾ ਕੇ ਵਿਖਾ ਰਹੀ ਹਾਂ, ਇੱਕ ਘੀਏ ਦਾ ਤੇ ਇੱਕ ਚੁਕੰਦਰ ਦਾ। ਤੇ ਚੁਕੰਦਰ ਦਾ ਰਾਇਤਾ ਕਿਸ ਤਰ੍ਹਾਂ ਚੁਕੰਦਰ ਬੋਇਲ ਕਰਨਾ ਹੈ, ਉਹ ਵਿਖਾ ਰਹੀ ਹਾਂ। ਅੱਜ ਅਸੀਂ ਦੋ ਰਾਇਤੇ ਪਾ ਰਹੇ ਹਾਂ, ਘੀਏ ਦਾ ਤੇ ਚੁਕੰਦਰ ਦਾ। ਤਾਂ ਤੱਕ ਇਹ ਠੰਡਾ ਹੁੰਦਾ ਤੇ ਮੈਂ ਇਹਨੂੰ ਚੁਕੰਦਰ ਨੂੰ ਕੁੱਕਰ ਵਿੱਚ ਪਾ ਕੇ ਇੱਕ ਸੀਟੀ ਦੇ ਦਿਆਂਗੀ। ਹੁਣ ਅਸੀਂ ਇਸ ਤਰ੍ਹਾਂ ਘੀਏ ਨੂੰ ਹੱਥ ਨਾਲ ਵੀ ਨਿਚੋੜ ਸਕਦੇ ਹਾਂ ਜਾਂ ਅਸੀਂ ਛੰਨੀ ਵਿੱਚ ਪਾ ਕੇ ਉਹਨਾਂ ਪਾਣੀ ਵੀ, ਇਹਦੇ ਵਿੱਚ ਥੋੜਾ ਥੋੜਾ ਹੱਥ ਵਿੱਚ ਪਾਣੀ ਰਹਿ ਜਾਂਦਾ ਹੈ ਤੇ ਜਦੋਂ ਆਏਗਾ ਤੇ ਘੀਏ ਦਾ ਪਾਣੀ ਸਾਰਾ ਨਿਕਲੇਗਾ ਨਹੀਂ। ਤੇ ਦੇਖੋ, ਕਲਰ ਬਿਲਕੁਲ ਗ੍ਰੀਨ ਰਿਹਾ ਬੋਇਲ ਹੋਣ ਦੇ ਬਾਅਦ, ਨਹੀਂ ਤੇ ਸਬਜ਼ੀਆਂ ਤੇ ਚੀਜ਼ਾਂ ਮੁਰਝਾ ਜਾਂਦੀਆਂ ਨੇ, ਥੋੜੀ ਜਿਹੀ ਆਪਣਾ ਕਲਰ ਛੱਡ ਦਿੰਦੀਆਂ ਨੇ। ਇਹ ਬਰਫ਼ ਵਾਲੇ ਪਾਣੀ ਪਾਉਣ ਨਾਲ ਇਹ ਘੀਏ ਦਾ ਰੰਗ ਬਿਲਕੁਲ ਚੇਂਜ ਨਹੀਂ ਹੋਇਆ। ਹੁਣ ਮੈਂ ਤੁਹਾਨੂੰ ਘੀਏ ਦਾ ਰਾਇਤਾ ਕਿਸ ਤਰ੍ਹਾਂ ਪਾਣਾ ਹੈ, ਉਹ ਵਿਖਾਨੀ ਆ। ਮੈਂ ਦਹੀਂ ਪਹਿਲੇ ਹੀ ਬੀਟ ਕਰਕੇ ਫਰਿੱਜ ਵਿੱਚ ਰੱਖੀ ਹੋਈ ਹੈ, ਮੈਂ ਹੁਣ ਕੱਢ ਕੇ ਲੈਣੀ ਆ। ਤਾਂ ਤੱਕ ਮੇਰਾ ਪਿੱਛੇ ਕੁੱਕਰ ਵਿੱਚ ਚੁਕੰਦਰ ਜਿਹੜਾ ਹੈ, ਉਹ ਬੋਇਲ ਹੋ ਰਿਹਾ ਹੈ। ਇੱਕ ਸੀਟੀ ਦੇ ਬਾਅਦ ਹੀ ਅਸੀਂ ਚੁਕੰਦਰ ਨੂੰ ਬੰਦ ਕਰ ਦਿਆਂਗੇ। ਦੋ ਵੀਡੀਓਜ਼ ਦਿਖਾਉਣ ਦਾ ਇਹ ਰੀਜ਼ਨ ਹੁੰਦਾ ਹੈ ਕਿ ਦੋਨੋਂ ਵੀਡੀਓਜ਼ ਥੋੜੀ ਸਿਮਿਲਰ ਹੈਗੀਆਂ ਨੇ, ਕਿਉਂਕਿ ਅਸੀਂ ਦੋਨੋਂ ਚੀਜ਼ਾਂ ਬੋਇਲ ਕਰਕੇ ਬਣਾ ਰਹੇ ਹਾਂ। ਤੇ ਜਦੋਂ ਵੀ ਘਰ ਵਿੱਚ ਕੋਈ ਘੀਆ ਨਹੀਂ ਖਾਂਦਾ ਤੇ ਤੁਸੀਂ ਚੁਕੰਦਰ ਦਾ ਰਾਇਤਾ ਪਾ ਸਕਦੇ ਹੋ ਤੇ ਦੋਨੋਂ ਦੀ ਤਿਆਰੀ ਇਕੱਠੀ ਕਰਕੇ ਰੱਖ ਸਕਦੇ ਹੋ। ਹੁਣ ਇਹ ਦੇਖੋ, ਨਿਚੋੜ ਲਿੱਤਾ ਹੈ ਤੇ ਥੋੜਾ ਥੋੜਾ ਪਾਣੀ ਵੀ ਹੈ ਤੇ ਉਹ ਚੱਲਦਾ ਹੈ।
ਘੀਆ ਬੜਾ ਹੀ ਚੰਗਾ ਹੁੰਦਾ ਡਾਈਜੈਸ਼ਨ ਵਿੱਚ। If you are dieting or you have a diet restrictions to reduce your weight, diabetic patient, high blood pressure patient should introduce ਘੀਆ in their diet, be it in form of raita, be it in form of ਸਬਜੀ, ਦਾਲ ਵਿੱਚ ਪਾ ਕੇ ਵੀ ਬਣਾ ਸਕਦੇ ਹੋ। ਤੇ do introduce it. Is full of vitamin A, full of roughage, help in digestion and in weight reduction. ਇਹ ਹੁਣ ਦਹੀਂ ਮੱਠ ਕੇ ਰੱਖੀ ਹੋਈ ਹੈ, ਮੈਂ ਇਹਦੇ ਵਿੱਚ ਪਾ ਰਹੀ ਹਾਂ ਦਹੀਂ। ਠੰਡੀ ਕਰਨ ਵਾਸਤੇ ਤੁਸੀਂ ਦਹੀਂ ਵਿੱਚ ਥੋੜੀ ਬਰਫ਼ ਵੀ ਪਾ ਸਕਦੇ ਹੋ। ਗਰਮੀਆਂ ਬਹੁਤ ਨੇ, ਸਬਜ਼ੀਆਂ ਬਣਾਉਣ ਕਰ ਖਾਣ ਨੂੰ ਮਨ ਨਹੀਂ ਕਰਦਾ, ਤੇ ਰਾਇਤੇ ਦੇ ਨਾਲ ਸਾਡੀ ਸਬਜ਼ੀ, ਦਹੀਂ ਵਿੱਚ ਕੈਲਸ਼ੀਅਮ, ਪ੍ਰੋਟੀਨ, ਦਹੀਂ ਫੁੱਲ ਆਫ ਵਿਟਾਮਿਨ B12 ਹੈਗੀ ਹੈ ਤੇ ਵੈਜੀਟੇਰੀਅਨ ਲੋਕਾਂ ਨੂੰ ਤੇ ਜ਼ਰੂਰ ਆਪਣੀ ਡਾਈਟ ਵਿੱਚ ਦਹੀਂ ਤੇ ਸਬਜ਼ੀਆਂ ਐਡ ਕਰਨੀ ਚਾਹੀਦੀਆਂ ਨੇ। ਇਹ ਵੇਖੋ, ਇਸ ਰਾਇਤੇ ਵਿੱਚ ਮੈਂ ਉੱਤੋਂ ਦੀ ਹਰਾ ਧਨੀਆ ਨਹੀਂ ਪਾਵਾਂਗੀ, ਮੈਂ ਇੱਕ ਟਵਿਸਟ ਦੇ ਰਹੀ ਹਾਂ। ਗ੍ਰੀਨ ਚਿੱਲੀ ਪਾ ਲਓ, ਹਰੀ ਮਿਰਚੀ ਸਭ ਨੂੰ ਪਸੰਦ ਆਉਂਦੀ ਹੈ। ਬੱਚੇ ਨਹੀਂ ਖਾਂਦੇ ਤੇ ਤੁਸੀਂ ਘੜੀ ਹਰੀ ਮਿਰਚੀ ਅਵੋਇਡ ਕਰ ਸਕਦੇ ਹੋ। ਇਹ ਵਾਲੀ ਜਿਹੜੀ ਹੁੰਦੀ ਨਾ, ਜਿਹੜੀ ਮਿਰਚੀ ਲਾਲ ਹੋ ਰਹੀ ਹੁੰਦੀ ਹੈ, ਇਹ ਵੀ ਸਵਾਦ ਲੱਗਦੀ ਹੈ। ਥੋੜੀ ਜਿਹੀ ਹੀਂਗ, ਕਈਆਂ ਨੂੰ ਘੀਆ ਗੈਸ ਕਰਦਾ ਹੈ, ਕਈਆਂ ਨੂੰ ਦਹੀਂ ਗੈਸ ਕਰਦੀ ਹੈ, ਬਲੋਟਿੰਗ ਕਰਦੀ ਹੈ, ਥੋੜੀ ਜਿਹੀ ਹੀਂਗ ਪਾ ਲਓ। ਕਾਲਾ ਨਮਕ, ਕਾਲਾ ਨਮਕ ਦੇ ਬੜੇ ਫਾਇਦੇ ਨੇ ਕਿ ਡਾਈਜੈਸ਼ਨ ਵਿੱਚ ਹੈਲਪ ਕਰਦਾ, ਲੇਕਿਨ ਜਿਹੜਾ ਇਹ ਵਾਲਾ ਨਮਕ ਹੈ ਨਾ, ਇਹਦੇ ਵਿੱਚ ਆਇਓਡੀਨ ਹੁੰਦੀ ਹੈ, ਇਹਨੂੰ ਕਦੀ ਵੀ ਨਹੀਂ ਅਵੋਇਡ ਕਰਨਾ। ਇਹ ਸਾਡੀ ਡਾਈਟ ਵਿੱਚ, ਰੋਜ਼ ਦੀ ਡਾਈਟ ਵਿੱਚ ਥੋੜਾ ਆਇਓਡੀਨ ਜ਼ਰੂਰੀ ਚਾਹੀਦਾ ਹੁੰਦਾ। ਕਾਲਾ ਨਮਕ ਚੰਗਾ ਹੈ, ਅੱਜ ਕੱਲ੍ਹ ਪਿੰਕ ਸਾਲਟ ਆ ਰਿਹਾ, ਉਹ ਵੀ ਚੰਗਾ ਹੈ, ਲੇਕਿਨ iodine salt has its own importance, we should not avoid that. ਭੁੰਨਿਆ ਜੀਰਾ ਪਾਵਾਂਗੇ, ਹੁਣ ਥੋੜੀ ਜਿਹੀ ਲਾਲ ਮਿਰਚੀ, ਤੇ ਮੈਂ ਹਰਾ ਧਨੀਏ ਦੀ ਜਗ੍ਹਾ ਇਹਦੇ ਵਿੱਚ ਥੋੜੀ ਜਿਹੀ ਜਿਹੜੀ ਘਰ ਵਿੱਚ ਸਭ ਦੇ ਪੁਦੀਨੇ ਤੇ ਧਨੀਏ ਦੀ ਚਟਨੀ ਬਣੀ ਪਈ ਹੁੰਦੀ ਹੈ, ਇਹ ਥੋੜੀ ਜਿਹੀ ਪਾਵਾਂਗੇ, ਥੋੜੀ ਜਿਹੀ। ਇਹਦੇ ਨਾਲ ਥੋੜਾ ਕਲਰ ਵੀ ਚੇਂਜ ਹੋ ਜਾਏਗਾ ਤੇ ਬੜਾ ਰਿਫਰੈਸ਼ਿੰਗ ਟੇਸਟ ਆਏਗਾ। ਅੱਜ ਅਸੀਂ ਘੀਏ ਦਾ ਰਾਇਤਾ ਆਪਣੇ ਲੰਚ ਵਿੱਚ ਖਾਣਾ ਤੇ ਅਸੀਂ ਚਨੇ ਦਾ ਦਾਲ ਦਾ ਪੁਲਾਅ ਬਣਾਉਣਾ। ਉਹਨਾਂ ਦੀ ਗਾਰਨਿਸ਼ ਇਹਨੂੰ, ਇਹ ਮੇਰੇ ਬਾਲਸ ਸਭ ਨੇ ਬੜੇ ਐਪਰੀਸ਼ੀਏਟ ਕੀਤੇ ਨੇ, thank you so much. ਸਭ ਨੂੰ ਬੜੇ ਪਸੰਦ ਆਏ ਨੇ ਤੇ ਸਾਰੇ ਪੁੱਛ ਰਹੇ ਪਏ ਨੇ ਕਿੱਥੋਂ ਦੇ ਲਿੱਤੇ। ਇਹ ਮੇਰੀ ਸਿਸਟਰ ਨੇ ਮੈਨੂੰ ਭੇਜੇ ਨੇ ਦਿੱਲੀੋਂ। ਇਹ ਨੋਟਿਕਾ ਕੰਪਨੀ ਦੇ ਨੇ।
ਇਹ ਰਾਇਤਾ ਤਿਆਰ ਹੋ ਗਿਆ ਸਾਡਾ। ਹੁਣ ਅਸੀਂ ਸਰਵ ਕਰਾਂਗੇ। ਅਗਰ ਠੰਡਾ ਨਹੀਂ ਹੈ ਤੇ ਫ੍ਰਿਜ ਵਿੱਚ ਰੱਖ ਦਿਓ, ਮੈਂ ਬਰਫ਼ ਪਾ ਕੇ। ਆਹਾ, very tasty, very healthy, very tasty and very quick to make. ਹੁਣ ਮੈਂ ਚੁਕੰਦਰ ਦਾ ਰਾਇਤਾ ਪਾ ਰਹੀ ਹਾਂ। ਇਹ ਬੋਇਲ ਹੋ ਗਿਆ ਤੇ ਇਹਨੂੰ ਗ੍ਰੇਟ ਕਰ ਰਹੀ ਹਾਂ। ਗ੍ਰੇਟ ਕਰਨ ਦੇ ਬਾਅਦ ਇਹ ਦਹੀਂ ਵਿੱਚ ਅਸੀਂ ਪਾ ਕੇ ਵਿਖਾਵਾਂਗੇ। ਇਹ ਆਲੀਆ ਭੱਟ ਜਿਹੜੀ ਹੈ ਸਾਡੀ ਐਕਟਰੈਸ, ਉਹਦਾ ਫੇਵਰੇਟ ਰਾਇਤਾ ਹੈ। ਉਹ ਡਾਈਟਿੰਗ ਕਰਦੀ ਹੈ ਤੇ ਇਹੋ ਜਿਹੇ ਰਾਇਤੇ ਖਾਂਦੀ ਹੈ ਤੇ ਦੇਖੋ ਕਿੰਨੀ ਫਿਟ ਹੈ। ਇਹ ਚੁਕੰਦਰ ਗ੍ਰੇਟ ਹੋ ਗਿਆ ਤੇ ਇਹਦਾ ਪਾਣੀ ਨਹੀਂ ਅਸੀਂ ਕੱਢਣਾ। ਇਹ ਵੇਖੋ, ਇਸ ਤਰ੍ਹਾਂ ਦੇ ਛੋਟੇ ਛੋਟੇ ਚੁਕੰਦਰ ਅਗਰ ਲੈ ਕੇ ਆਓਗੇ ਨਾ, ਇਹੋ ਜਿਹੇ ਜ਼ਿਪ ਲੌਕਸ ਆਉਂਦੇ ਨੇ, ਉਹਨਾਂ ਵਿੱਚ ਤੁਸੀਂ ਅਗਰ ਜ਼ਿਆਦਾ ਚੁਕੰਦਰ ਲੈ ਕੇ ਆਏ ਹੋ, ਐਵੇਂ ਬੋਇਲ ਕਰਕੇ, ਠੰਡੇ ਕਰਕੇ ਇਹਨੂੰ ਇਸ ਤਰੀਕੇ ਨਾਲ ਤੁਸੀਂ ਫਰਿੱਜ ਵਿੱਚ ਸਟੋਰ ਕਰ ਸਕਦੇ ਹੋ ਤੇ ਤੁਹਾਡੇ ਹਫਤਾ ਭਰ ਚੱਲ ਜਾਏਗਾ। ਤੇ ਹੋਰ ਕੁਝ ਨਹੀਂ ਕਰਨਾ। ਸੈਲਡ ਵਿੱਚ ਵੀ ਐਡ ਕਰ ਸਕਦੇ ਹੋ ਤੇ ਰਾਇਤੇ ਵਿੱਚ, ਡਾਈਟ ਵਿੱਚ ਵੀ ਐਡ ਕਰ ਸਕਦੇ ਹੋ। ਤੇ ਹੁਣ ਮੈਂ ਪਾ ਰਹੀ ਹਾਂ ਦਹੀਂ। ਦਹੀਂ ਠੰਡੀ ਹੈ ਮੇਰੀ, ਚੁਕੰਦਰ ਵੀ ਠੰਡੇ ਹੋ ਗਏ ਸੀ। ਚੁਕੰਦਰ ਵਿੱਚ ਆਇਰਨ ਦੀ ਮਾਤਰਾ ਬਹੁਤ ਜ਼ਿਆਦਾ ਹੈ, ਇਹਦੇ ਵਿੱਚ ਰਫੇਜ ਹੈ। ਹਲਕੀ ਜਿਹੀ ਲਾਲ ਮਿਰਚੀ, ਹਲਕੀ ਜਿਹੀ ਪਾਵਾਂਗੇ, ਭੁੰਨਿਆ ਹੋਇਆ ਜੀਰਾ, ਹੀਂਗ ਆਪਸ਼ਨਲ ਹੈ, ਪਾਣਾ ਚਾਹੁੰਦੇ ਹੋ ਤੇ ਪਾ ਲਓ, ਨਹੀਂ ਪਾਣਾ ਚਾਹੁੰਦੇ ਤੇ ਨਾ ਪਾਓ। ਕਾਲਾ ਨਮਕ, regular salt, black pepper powder, ਕਾਲੀ ਮਿਰਚੀ ਤੇ ਹਰੀ ਮਿਰਚੀ। ਹਰੀ ਮਿਰਚੀ ਇਹਦੇ ਵਿੱਚ ਬੜੀ ਚੰਗੀ ਲੱਗਦੀ ਹੈ। ਹਰਾ ਧਨੀਆ ਆਪਸ਼ਨਲ ਹੈ, ਪਾਣਾ ਚਾਹੁੰਦੇ ਹੋ ਤੇ ਤੁਸੀਂ ਪਾ ਸਕਦੇ ਹੋ, ਪੁਦੀਨਾ ਵੀ ਪਾ ਸਕਦੇ ਹੋ। ਮੈਂ ਇਹੋ ਜਿਹੇ ਰਾਇਤੇ ਵਿੱਚ ਮਿੰਸਡ ਕਰਕੇ ਜਿਹੜੇ ਸਾਡੀ ਚਟਨੀਆਂ ਪਈਆਂ ਹੁੰਦੀਆਂ ਨੇ ਨਾ, ਥੋੜ੍ਹਾ ਹੋਰ ਟੇਸਟ ਨੂੰ ਐਨਹਾਂਸ ਕਰਨ ਵਾਸਤੇ ਮੈਂ ਅੱਧਾ ਚਮਚ ਧਨੀਏ ਤੇ ਪੁਦੀਨੇ ਦੀ ਚਟਨੀ ਪਾਵਾਂਗੀ। ਇਹ ਸਾਰੇ ਰਾਇਤੇ ਕਿੰਨੇ ਈਜ਼ੀ ਨੇ ਬਣਾਉਣੇ, ਸਿਰਫ ਥੋੜ੍ਹੇ ਜਿਹੇ ਇੱਕ ਐਫਰਟ ਦੀ ਗੱਲ ਹੈ ਕਿ ਅਸੀਂ ਚੀਜ਼ਾਂ ਬੋਇਲ ਕਰਕੇ ਅਗਰ ਰੱਖ ਲਾਂਗੇ ਤੇ ਸਾਡਾ ਕਮਿੰਗ ਵੀਕ ਜਿਹੜਾ ਹੁੰਦਾ, ਸੈਟਰਡੇ ਸੰਡੇ ਅਗਰ ਅਸੀਂ ਤਿਆਰੀ ਕਰ ਲਈਏ ਤੇ ਸਾਡਾ ਜਿਹੜਾ ਕਮਿੰਗ ਵੀਕ ਹੁੰਦਾ ਉਹ ਬੜਾ ਕੰਫਰਟੇਬਲ ਹੋ ਜਾਂਦਾ ਹੈ। ਜ਼ਿਆਦਾ ਪ੍ਰੈਪ ਕਰਕੇ, ਸੈਟਰਡੇ ਸੰਡੇ ਪ੍ਰੈਪ ਕਰਕੇ ਰੱਖ ਲਓ, ਸਾਡਾ ਜਿਹੜਾ ਆਉਣ ਵਾਲਾ ਵੀਕ ਹੈ ਬੜਾ ਕੰਫਰਟੇਬਲ ਹੋ ਜਾਂਦਾ ਹੈ ਤੇ ਲਾਈਫ ਈਜ਼ੀ ਹੈ। ਫਟਾਫਟ ਸਾਰੀ ਚੀਜ਼ਾਂ ਬਣ ਜਾਂਦੀਆਂ ਨੇ ਤੇ ਸਰਵ ਹੋ ਜਾਂਦੀਆਂ ਨੇ। ਮੈਂ ਇੱਕ ਮਿੰਟ ਹੱਥ ਧੋ ਕੇ ਆ ਗਈ।
ਸਾਡਾ ਤਿਆਰ ਹੋ ਗਿਆ ਰਾਇਤਾ। ਭੁੰਨਿਆ ਜੀਰਾ ਪਾਓ ਤੇ ਕਾਲੀ ਮਿਰਚੀ ਪਾਓ। ਇਹਨੂੰ ਥੋੜਾ ਫ੍ਰਿਜ ਵਿੱਚ ਵੀ ਰੱਖ ਸਕਦੇ ਹੋ ਤੁਸੀਂ ਠੰਡਾ ਕਰਨ ਵਾਸਤੇ। ਇਹ ਕਿੰਨਾ ਸੋਹਣਾ ਕਲਰ ਆਇਆ ਇਹਦਾ। It is very healthy. Curd ਆਪਣੀ ਡਾਈਟ ਵਿੱਚ ਇੰਟਰੋਡਿਊਸ ਕਰੋ। It is full of calcium. Curd is a complete food. ਇਹਦੇ ਵਿੱਚ ਕੈਲਸ਼ੀਅਮ ਹੈਗੀ ਹੈ, B12 ਹੈਗਾ ਹੈ, ਪ੍ਰੋਪਰ ਫੈਟਸ ਹੈਗੇ ਨੇ। ਇਹ ਦੋਨੋਂ ਰਾਇਤੇ ਵੇਖੋ, ਬੋਟ ਸ਼ੇਪ ਦੇ ਬੋਲਸ ਵਿੱਚ ਕਿੰਨੀ ਪ੍ਰੈਜੈਂਟੇਸ਼ਨ ਵੀ ਬੜੀ ਮੈਟਰ ਕਰਦੀ ਹੈ। Hope you like this video and do subscribe our channel. Request for thumbs up, feedback and share. See you soon.